ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਿ ਕੰਨਿਆ ਕੁਮਾਰੀ ਦੇ ਅ, ਜੋ ਰੌਕ ਮੈਮੋਰੀਅਲ, ਸਵਾਮੀ ਵਿਵੇਕਾਨੰਦ ਰੌਕ ਮੈਮੋਰੀਅਲ ਵਿਖੇ ਜਾ ਕੇ ਅ, ਧਿਆਨ ਸਾਧਨਾ ਕਰ ਰਹੇ ਸੀ। ਸੋ ਅੱਜ ਪੰਤਾਲੀ ਘੰਟਿਆਂ ਦੇ ਬਾਅਦ ਉਹਨਾਂ ਦੀ ਧਿਆਨ ਸਾਧਨਾ ਹੈ ਜੋ ਕਿ ਅ, ਪੂਰਨ ਹੋਈ ਹੈ। ਸੋ ਅ, ਜੋ ਪੰਤਾਲੀ ਘੰਟਿਆਂ ਤੋਂ ਬਾਅਦ ਅੱਜ ਅ, ਨਰਿੰਦਰ ਮੋਦੀ ਵੱਲੋਂ ਅ, ਜੋ ਰੌਕ ਮੈਮੋਰੀਅਲ ਹੈ ਉਸ ਦੇ ਵਿਹੜੇ ਦੇ ਵਿੱਚ ਬੈਠ ਕੇ ਇੱਕ ਤਸਵੀਰ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੌਕ ਮੈਮੋਰੀਅਲ ਦੇ ਅ, ਜੋ ਵਿਹੜਾ ਹੈ ਉਸ ਦੇ ਵਿੱਚ ਬੈਠੇ ਨੇ ਤੇ ਉਹਨਾਂ ਦੇ ਹੱਥ ਦੇ ਵਿੱਚ ਰੁਦਰਾਕਸ਼ ਦੀ ਮਾਲਾ ਪਕੜੀ ਹੋਈ ਹੈ। ਸੋ ਅ, ਪੰਤਾਲੀ ਦਿਨਾਂ ਤੋਂ ਲਗਾਤਾਰ ਅ, ਜੋ ਅ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅ, ਜੋ ਇੱਕ ਤਰ੍ਹਾਂ ਧਿਆਨ ਜੋ ਆਤਮਿਕ ਸ਼ਾਂਤੀ ਦੇ ਲਈ ਕੀਤਾ ਜਾ ਰਿਹਾ ਸੀ, ਅ, ਕਿਉਂਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਪਰ ਚੋਣ ਪ੍ਰਚਾਰ ਹੈ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਲਗਾਤਾਰ ਕੀਤਾ ਜਾ ਰਿਹਾ ਸੀ। ਸੋ ਇੱਕ ਦਿਨ ਦੇ ਵਿੱਚ ਕਈ ਕਈ ਮੀਟਿੰਗਾਂ ਵੈ ਜੋ ਕਿ ਚੋਣ ਮਨ- ਚੋਣ ਪ੍ਰਚਾਰ ਦੇ ਦੌਰਾਨ ਕੀਤੀਆਂ ਗਈਆਂ। ਸੋ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਅ, ਪੁਰਜ਼ੋਰ ਤਰੀਕੇ ਦੇ ਨਾਲ ਕੀਤਾ ਗਿਆ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜੋ ਚੋਣ ਪ੍ਰਚਾਰ ਤੋਂ ਬਾਅਦ ਹਰ ਵਾਰ ਇਸ ਤਰ੍ਹਾਂ ਧਿਆਨ ਦੇ ਵਿੱਚ ਜਾਣਾ ਕੋਈ ਪਹਿਲੀ ਵਾਰੀ ਨਹੀਂ ਹੋਇਆ। ਪਹਿਲਾਂ ਵੀ ਇਸ ਵਾਰ ਅ, ਪਹਿਲਾਂ ਵੀ ਇਸ ਤਰੀਕੇ ਦੇ ਨਾਲ ਉਹ ਅ, ਜੋ ਧਿਆਨ ਦੇ ਵਿੱਚ ਜਾ ਚੁੱਕੇ ਨੇ। ਸੋ ਜੇਕਰ ਗੱਲ ਕਰੀਏ ਦੋ ਹਜ਼ਾਰ ਉੱਨੀ ਦੀ, ਤਾਂ ਦੋ ਹਜ਼ਾਰ ਉੱਨੀ ਦੇ ਚੁਣਾਵ ਪ੍ਰਚਾਰ ਤੋਂ ਬਾਅਦ ਜਦੋਂ ਆਖਰੀ ਗੇੜ ਦੀਆਂ ਚੋਣਾਂ ਸਮਾਪਤ ਹੋਈਆਂ ਸੀ, ਤਾਂ ਉਸ ਤੋਂ ਬਾਅਦ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੇਦਾਰਨਾਥ ਦੇ ਕਰੀਬ ਹੀ ਸਥਿਤ ਇੱਕ ਗੁਫਾ ਦੇ ਵਿੱਚ ਜਾ ਕੇ ਅ, ਧਿਆਨ ਸਾਧਨਾ ਕੀਤੀ ਸੀ। ਆਤਮਿਕ ਸ਼ਾਂਤੀ ਦੇ ਲਈ ਭੁੱਖੇ ਪਿਆਸੇ ਉਹਨਾਂ ਨੇ ਅ, ਜੋ ਧਿਆਨ ਕੀਤਾ ਸੀ। ਸੋ ਇਸੇ ਤਰ੍ਹਾਂ ਹੀ ਅ, ਜੋ ਇਸ ਵਾਰ ਕੰਨਿਆ ਕੁਮਾਰੀ ਅ, ਦੇ ਵਿੱਚ ਸਥਿਤ ਸਵਾਮੀ ਵਿਵੇਕਾਨੰਦ ਰੌਕ ਮੈਮੋਰੀਅਲ ਦੇ ਵਿੱਚ ਅ, ਜੋ ਪੰਤਾਲੀ ਦਿਨਾਂ ਦਾ- ਪੰਤਾਲੀ ਘੰਟਿਆਂ ਦਾ ਉਹਨਾਂ ਦੇ ਵੱਲੋਂ ਜੋ ਧਿਆਨ ਹੈ ਕੀਤਾ ਗਿਆ ਸੀ। ਸੋ ਇਹ ਧਿਆਨ ਹੈ ਜਿਸ ਦੀ ਸਮਾਪਤੀ ਅ, ਅੱਜ ਹੋਈ ਹੈ, ਜਿਸ ਨੂੰ ਅੱਜ ਉਹਨਾਂ ਨੇ ਪੂਰਨ ਕੀਤਾ ਵਾ ਪੰਤਾਲੀ ਘੰਟੇ। ਅ, ਜੋ ਅੱਜ ਸਵੇਰ ਉਹਨਾਂ ਨੇ ਸੂਰਜ ਨੂੰ ਅਰਘ ਦਿੱਤਾ ਅ, ਤੇ ਇਸ ਦੇ ਨਾਲ ਹੀ ਉਹਨਾਂ ਨੇ ਉੱਥੇ ਅ, ਪੂਜਾ ਕੀਤੀ। ਪੂਜਾ ਅਰਚਨਾ ਕਰਨ ਤੋਂ ਬਾਅਦ ਅ, ਪਰਿਕਰਮਾ ਕਰਕੇ ਆਂਗਣ ਦੇ ਵਿੱਚ ਬੈਠੇ ਨਜ਼ਰ ਆਏ, ਜਿਸ ਦੇ ਅ, ਜਿਸ ਦੌਰਾਨ ਉਹਨਾਂ ਦੇ ਹੱਥ ਦੇ ਵਿੱਚ ਰੁਦਰਾਕਸ਼ ਦੀ ਇੱਕ ਮਾਲਾ ਫੜੀ ਹੋਈ ਸੀ ਅਤੇ ਅ, ਜੋ ਕੰਨਿਆ ਕੁਮਾਰੀ ਦੇ ਅ, ਜੋ ਅ, ਜਿਸ ਤਰ੍ਹਾਂ ਦੇ ਅ, ਕੱਪੜੇ ਹੁੰਦੇ ਨੇ ਪੂਜਾ ਵੇਲੇ ਦੇ, ਉਸੇ ਤਰ੍ਹਾਂ ਦੇ ਕੱਪੜੇ ਉਹਨਾਂ ਦੇ ਅ, ਪਾਏ ਹੋਏ ਵੀ ਦਿਖਾਈ ਦਿੱਤੇ। ਸੋ ਉਹਨਾਂ ਦੇ ਵੱਲੋਂ ਜੋ ਪੰਤਾਲੀ ਘੰਟਿਆਂ ਦਾ ਅ, ਸ਼ਾਂਤੀ ਦੇ ਵਿੱਚ ਗਏ ਸੀ, ਧਿਆਨ ਦੇ ਵਿੱਚ ਗਏ ਸੀ, ਸੋ ਉਸ ਦੀ ਅ, ਸੰਪੰਨ ਹੋਇਆ ਵੈ, ਉਸ ਦੀ ਪੂਰਤੀ ਕੀਤੀ ਗਈ ਹੈ। ਅ, ਸੋ ਉਸ ਦੀਆਂ ਤਸਵੀਰਾਂ ਨੇ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਵੀ ਹੋ ਰਹੀਆਂ ਨੇ, ਕਿਉਂਕਿ ਅ, ਅਕਸਰ ਹੀ ਦੇਖਣ ਨੂੰ ਮਿਲਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦ ਵੀ ਅ, ਚੋਣ ਪ੍ਰਚਾਰ ਕਰਦੇ ਨੇ, ਉਸ ਤੋਂ ਬਾਅਦ ਅ, ਜੋ ਕਿ ਅ, ਚੋਣ ਸਾ- ਚੋਣ ਪ੍ਰਚਾਰ ਦੇ ਵਿੱਚ ਤੇ ਥਕਾਵਟ ਨੂੰ ਉਤਾਰਨ ਦੇ ਲਈ, ਆਤਮਿਕ ਸ਼ਾਂਤੀ ਨੂੰ ਪ੍ਰਾਪਤ ਕਰਨ ਦੇ ਲਈ ਇੱਕ ਤਰ੍ਹਾਂ ਧਿਆਨ ਦੇ ਵਿੱਚ ਚਲੇ ਜਾਂਦੇ ਨੇ। ਸੋ ਵੱਖ-ਵੱਖ ਸਿਆਸੀ ਪਾਰਟੀਆਂ ਦਾ ਚੁਣਾਵ ਪ੍ਰਚਾਰ ਦੇ ਵਿੱਚ ਜ਼ੋਰ ਬਹੁਤ ਲੱਗਿਆ ਹੋਇਆ। ਨਤੀਜੇ ਦੇਖਣੇ ਹੋਣਗੇ ਕਿ ਕਿਸ ਪਾਰਟੀ ਦਾ, ਕਿਸ ਵਿਅਕਤੀ ਦਾ ਜੋ ਚੋਣ ਪ੍ਰਚਾਰ ਹੈ ਉਸ ਨੂੰ ਪੂਰਤੀ ਮਿਲੇਗੀ, ਕਿਸ ਦਾ ਚੋਣ ਪ੍ਰਚਾਰ ਹੈ ਜੋ ਕਿ ਜੋ ਇੱਕ ਤਰ੍ਹਾਂ ਜਿੱਤ ਬਣ ਜਾਵੇਗਾ, ਕਿਉਂਕਿ ਨਤੀਜਿਆਂ ਨੂੰ ਹੁਣ ਥੋੜਾ ਹੀ ਸਮਾਂ ਰਹਿ ਗਿਆ ਹੈ, ਚਾਰ ਜੂਨ ਨੂੰ ਨਤੀਜੇ ਸਾਹਮਣੇ ਆ ਜਾਣਗੇ। ਸੋ ਦੇਖਣਾ ਹੋਵੇਗਾ ਕਿ ਜੋ ਇਹ ਚੋਣ ਪ੍ਰਚਾਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਕੀਤਾ ਗਿਆ ਹੈ, ਸੋ ਕਿੰਨਾ ਕੁ ਲਾਭਦਾਇਕ ਰਿਹਾ ਪਾਰਟੀ ਲਈ ਔਰ ਕੀ ਇਹ ਚੋਣ ਪ੍ਰਚਾਰ ਦੇ ਨਾਲ ਪਾਰਟੀ ਹੁਣ ਦੁਬਾਰਾ ਤੋਂ ਜਿੱਤ ਹਾਸਲ ਕਰ ਪਾਏਗੀ ਜਾਂ ਫਿਰ ਓਪੋਜੀਸ਼ਨ ਹੈ, ਜੋ ਓਪੋਜੀਸ਼ਨ ਨੇ ਵੀ ਇਸ ਵਾਰ ਚੋਣ ਪ੍ਰਚਾਰ ਹੈ ਜੋ ਬੇਹੱਦ ਪੁਰਜ਼ੋਰ ਤਰੀਕੇ ਦੇ ਨਾਲ ਕੀਤਾ। ਚੋਣ ਪ੍ਰਚਾਰ ਓਪੋਜੀਸ਼ਨ ਦਾ ਵੀ ਇਸ ਵਾਰ ਬੇਹੱਦ ਵੱਡੇ ਲੈਵਲ ਤੇ ਸੀ। ਸੋ ਦੇਖਣਾ ਹੋਵੇਗਾ ਕਿ ਜਿੱਤ ਕੌਣ ਪ੍ਰਾਪਤ ਕਰੇਗਾ। ਸੋ ਨਤੀਜੇ ਨੇ ਚਾਰ ਜੂਨ ਨੂੰ ਆਣਗੇ। ਆਖਰੀ ਗੇੜ ਦੀਆਂ ਚੋਣਾਂ ਅੱਜ ਪੈ ਰਹੀਆਂ ਨੇ। ਸੋ ਅੱਜ ਆਖਰੀ ਗੇੜ ਦੀਆਂ ਚੋਣਾਂ ਤੋਂ ਬਾਅਦ ਸੋ ਦੇਖਣਾ ਹੋਵੇਗਾ ਕਿ ਨਤੀਜੇ ਕਿਸ ਪਾਰਟੀ ਦੇ ਹੱਕ ਦੇ ਵਿੱਚ ਆਣਗੇ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।